ਸਾਥੀਆਂ ਨੂੰ ਜੈ ਭੀਮ, ਜੈ ਭਾਰਤ। ਅੱਜ ਅਸੀਂ ਜ਼ਿਲ੍ਹਾ ਸੰਗਰੂਰ ਦੇ ਪਿੰਡ ਫਲੇੜੇ ਆਏ ਹੋਏ ਹਾਂ। ਮਤਲਬ ਆਹ ਜਿਹੜਾ ਪਰਿਵਾਰ ਤੁਸੀਂ ਦੇਖ ਰਹੇ ਹੋ, ਬੱਚੇ ਨੇ, ਮਾਤਾ, ਇਹ ਭੈਣ ਹੈ, ਇਹ ਵੀਰ ਮੇਰੇ ਨਾਲ ਬੈਠਾ ਜਗਸੀਰ ਸਿੰਘ, ਜਗਤਾਰ ਸਿੰਘ, ਸਨ ਆਫ ਜਰਨੈਲ ਸਿੰਘ, ਦਲਿਤ ਸਮਾਜ ਚੋਂ ਹੈ। ਪਿਛਲੇ 6 ਮਹੀਨੇ ਪਿੰਡ ਦੇ ਇੱਕ ਪੇਂਡੂ ਧਨਾਢ ਨੇ ਇਹਦੇ ਘਰ ਨੂੰ ਜਿੰਦਾ ਲਾ ਕੇ ਇਹਨੂੰ ਬੇਘਰ ਕਰ ਦਿੱਤਾ ਗਿਆ। ਤੇ ਅੱਜ ਆਹ ਪਰਿਵਾਰ ਸਾਰਾ ਤੁਸੀਂ ਦੇਖ ਸਕੋਗੇ, ਇਹ ਬੱਚੇ ਨੇ ਛੋਟੇ ਛੋਟੇ, ਖੁਦ 3 ਮਹੀਨੇ ਇਹ ਪਹਿਲਾਂ ਆਪਦੇ ਸਹੁਰੀ ਕੱਟ ਕੇ ਆਇਆ। ਅੱਜ ਕਿਸੇ ਚੰਗੇ ਇਨਸਾਨ ਨੇ, ਜ਼ਿਮੀਂਦਾਰ ਭਾਈਚਾਰੇ ਨੇ ਇਹਨੂੰ ਆਪਦੀ ਜਗ੍ਹਾ ਦੇ ਵਿੱਚ ਝੁੰਬੀ ਪਾ ਕੇ ਦਿੱਤੀ ਹੈ। ਆਹ ਝੁੰਬੀ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਪਰਿਵਾਰ ਦਾ ਗੁਜ਼ਾਰਾ ਕਰ ਰਿਹਾ ਇਹ।
ਦਿਖਾ ਦਿਓ।
ਚੰਗਾ ਵਧੀਆ ਘਰ ਸੀ, ਚੁਬਾਰਾ ਪਾਇਆ ਹੋਇਆ ਸੀ। 3.5 ਸਾਲ ਪਹਿਲਾਂ ਮਤਲਬ ਜ਼ਿਮੀਂਦਾਰ ਬਲਵਿੰਦਰ ਸਿੰਘ ਕੂਕਾ ਦੇ ਨਾਂ ਨਾਲ ਉਹ ਮਸ਼ਹੂਰ ਹੈ, ਪਿੰਡ ਦੇ ਹੀ ਹੈ, ਪਿਆਰਾ ਸਿੰਘ ਦਾ ਪੁੱਤਰ ਹੈ। ਮਤਲਬ ਕਾਫੀ ਚੰਗਾ ਕਾਰੋਬਾਰ ਹੈ, ਪੈਟਰੋਲ ਪੰਪ ਹੈ, ਢੂਲੇ ਪੈੜਾਂ ਦੀ ਦੁਕਾਨ ਹੈ, ਜ਼ਮੀਨ ਵੀ ਹੈ, ਕੱਪੜੇ ਦੀ ਦੁਕਾਨ ਹੈ। ਕੋਈ ਐ ਨਹੀਂ ਹੈਗਾ ਵੀ ਮਤਲਬ ਕਿ ਉਹ ਵੀ ਟੁੱਟਿਆ ਹੋਇਆ ਬੰਦਾ, ਮਤਲਬ ਕਿ ਟੁੱਟੇ ਹੋਏ ਬੰਦੇ ਨੇ ਆਪਦਾ ਘਾਟਾ ਪੂਰਾ ਕਰਨ ਵਾਸਤੇ ਮਤਲਬ ਘਰ ਨੂੰ ਜਿੰਦਾ ਲਾ ਲਿਆ। ਮਤਲਬ ਇਹ ਬਾਈ ਜਗਤਾਰ ਸਿੰਘ ਨੇ 3.5 ਸਾਲ ਉਹਦੇ ਕੰਮ ਕੀਤਾ ਸੀਰ ਦਾ, ਸੀਰ ਦਾ ਕੰਮ ਕੀਤਾ। ਪਹਿਲੇ ਸਾਲ ਰਲਿਆ ਇਹ 80,000 ਚ, 80,000 ਚ ਰਲਿਆ ਤੇ ਜਦੋਂ ਸਾਲ ਪੂਰਾ ਹੋਇਆ ਇਹਦੇ ਸਿਰ ਤੋੜਤਾ 70,000।
80,000 ਜੀ।
ਹਾਂਜੀ।
80,000।
ਹਾਂ, 84,000 ਚ ਰਲਿਆ ਸੀ। 84,000 ਚ ਰਲਿਆ ਸੀ ਤੇ 70,000 ਰੁਪਈਆ ਇਹਦੇ ਕਿੰਨੀ ਜਦੋਂ ਸਾਲ ਪੂਰਾ ਹੋਇਆ ਹਿਸਾਬ ਕਰਨ ਲੱਗੇ ਇਹਦੇ ਕਿੰਨੀ ਤੋੜਤਾ। ਫਿਰ ਦੂਜੇ ਸਾਲ ਇਹਨੂੰ ਰਲਾ ਲਿਆ 1 ਲੱਖ ਚ, ਮਤਲਬ 1 ਲੱਖ ਰੁਪਈਆ ਕਹਿਣ ਨੂੰ ਹੈ, ਉਹ 70,000 ਰੁਪਈਆ ਤਾਂ ਉਹਦੇ ਵਿੱਚ ਕੱਟਿਆ ਗਿਆ, ਮਤਲਬ ਐ ਸਮਝ ਲਓ ਵੀ 30,000 ਚ। ਅਗਲੀ ਵਾਰ ਤਾਂ ਜਿਹੜੇ 2 ਸਾਲ ਇਹਨੇ ਲਾਏ ਨੇ, ਕਹਿੰਦਾ ਮੈਨੂੰ ਤਾਂ ਪਤਾ ਹੀ ਨਹੀਂ ਮਤਲਬ ਕਿ ਕਿੰਨਾ ਮੈਨੂੰ ਦਿੰਦਾ ਸੀ ਉਹ, ਕਿੰਨਾ ਮਤਲਬ ਕਿ ਉਹ ਮੇਰੇ ਸਿਰ ਕੱਟਦਾ ਸੀਗਾ। ਇਹਦੇ ਵੱਲ 3.5 ਲੱਖ ਰੁਪਈਆ ਕੱਢਤਾ 3 ਸਾਲਾਂ ਬਾਅਦ। 3 ਸਾਲਾਂ ਬਾਅਦ ਕੰਮ ਕਰਾ ਕੇ 6 ਮਹੀਨੇ ਹੋਰ ਉੱਪਰ ਲਵਾ ਕੇ 3.5 ਲੱਖ ਰੁਪਈਆ ਇਹਦੇ ਕਿੰਨੀ ਕਰਜ਼ਾ ਕੱਢਤਾ। ਇਹ ਗਰੀਬ ਬੰਦਾ, ਚਾਰ ਧੀਆਂ ਨੇ, ਇੱਕ ਇਹਦੇ ਬੇਟਾ। ਮਤਲਬ ਇਹਦੀ ਭੈਣ ਦੀ ਮੌਤ ਹੋਈ ਹੋਈ ਹੈ ਔਰ ਉਹਦੇ ਬੱਚੇ ਵੀ ਇਹ ਪਾਲ ਰਿਹਾ। ਮਤਲਬ ਭੈਣ ਦੀ ਮੌਤ ਹੋਣ ਤੋਂ ਬਾਅਦ ਭੈਣ ਦੇ ਬੱਚੇ ਵੀ ਦੋ ਇਹਦੇ ਕੋਲੇ ਗੁਜ਼ਾਰਾ ਕਰਦੇ ਨੇ। ਆਹ ਬੈਠੇ ਨੇ, ਆਹ ਵਿਚਾਰੇ ਅੱਜ ਇਹ ਘਰੋਂ ਬੇਘਰ ਨੇ, ਝੁੰਬੀ 'ਚ ਗੁਜ਼ਾਰਾ ਕਰਨ ਲਈ ਮਜਬੂਰ ਨੇ। ਮੌਜੂਦਾ ਪੰਚਾਇਤ ਦੇ ਮੈਂਬਰ ਸਾਹਿਬ, ਮਤਲਬ ਤਿੰਨ ਪੰਚਾਇਤ ਮੈਂਬਰ ਵੀ ਮੌਜੂਦ ਨੇ, ਮੇਰੇ ਨਾਲ ਬੈਠੇ ਨੇ। ਤਾਂ ਉਸ ਪੇਂਡੂ ਧਨਾਢ ਨੇ ਘਰ ਨੂੰ ਜਿੰਦਾ ਲਾ ਲਿਆ, ਉਲਟਾ ਇਹ ਤੇ ਕਿਸੇ ਤੋਂ ਕੇਸ ਕਰਾਤਾ 80,000 ਦਾ, ਉਹਦਾ ਨੋਟਿਸ ਆ ਗਿਆ ਇਹਨੂੰ। ਨਾਲੇ ਘਰ ਲੈ ਗਿਆ, ਕੱਲਾ ਘਰ ਨਹੀਂ, ਇੱਕ ਮੋਟਰਸਾਈਕਲ ਉਹ ਵੀ ਲੈ ਲਿਆ, ਇੱਕ ਸਾਈਕਲ ਉਹ ਵੀ ਰੱਖ ਲਿਆ, ਮਤਲਬ ਸਮਾਨ ਵੀ ਘਰ ਦਾ ਮਤਲਬ ਕਿ ਲੈ ਲਿਆ, ਘਰ ਵੀ ਨਾਂ ਲਿਖਾ ਲਿਆ, ਘਰ ਨੂੰ ਜਿੰਦਾ ਵੀ ਲਾਤਾ, 80,000 ਦਾ ਨੋਟਿਸ ਫੇਰ ਭੇਜਤਾ। ਇਹ ਪਰਿਵਾਰ ਸਮੇਤ ਘਰੋਂ ਬੇਘਰ ਹੈ। ਤਾਂ ਆਪਾਂ ਇਹ ਤੋਂ ਵੀ ਸੁਣਦੇ ਆ। ਜਗਤਾਰ ਸਿੰਘ, ਕਿੰਨੇ ਸਾਲ ਕੰਮ ਕੀਤਾ ਤੈਂ?
3.5 ਸਾਲ ਜੀ।
ਤੇ ਕਹਾਣੀ ਦੱਸੋ ਤੁਸੀਂ, ਲੋਕ ਤੁਹਾਨੂੰ ਦੇਖ ਰਹੇ ਨੇ। ਕਿੱਦਾਂ ਕਿੱਦਾਂ ਮਿਲ ਕੇ ਤੇਰੇ ਨਾਲ ਇਹ ਧੱਕਾ ਹੋਇਆ?
ਇਹ ਜੀ ਹੁਣ ਐ ਹੋਇਆ ਜੀ, ਸ਼ੁਰੂ ਤੋਂ ਮੈਂ ਰਲਿਆ ਸੀ ਜੀ 80 ਤੇ 3000, 3000 ਚ ਜੀ। ਤੇ ਉਦੋਂ ਬਾਅਦ ਜੀ ਇਹਨੇ ਕਿਉਂ ਮੈਂ ਤੋਂ ਪੈਸੇ ਮੰਗੇ ਵੀ ਮੈਂ ਕਿਹਾ ਵੀ ਮੇਰੀ ਢੂਹੀ ਦੀ ਖੜ ਗਈ ਤੀ ਜਮਾ ਜਮਾ ਡੋਬਾ ਦੀ, ਮੈਨੂੰ ਰਿਸ਼ਤੇਦਾਰ ਲੈ ਗਏ ਤੇ ਚੱਕ ਕੇ ਉਰੋਂ ਜੀ।
ਓਕੇ।
ਤੇ ਮੈਂ ਇਹਨਾਂ ਨੂੰ ਆਖਿਆ ਵੀ ਮੈਨੂੰ ਇਲਾਜ ਕਰਾਉਣ ਨੂੰ, ਮੇਰੀ ਢੂਹੀ ਦੇ ਵੀ ਇਲਾਜ ਕਰਾ ਦਿਓ ਵੀ ਮੈਂ ਤੁਹਾਡੇ ਕੰਮ ਤੇ ਹੀ ਲੱਗ ਜੂੰਗਾ। ਤੇ ਇਹ ਕਹਿੰਦਾ ਵੀ ਹੁਣ ਤਾਂ ਮੈਂ ਤੈਨੂੰ ਕੋਈ ਪੈਸਾ ਨਹੀਂ ਦਿੰਦਾ, ਕਹਿੰਦਾ ਮੇਰੇ ਸਾਹਮਣੇ ਦੇ ਦੇ, ਕਹਿੰਦਾ ਬਹੁਤ ਚੰਗੀ ਗੱਲ ਆ, ਕਹਿੰਦਾ ਮੈਂ ਤਾਂ ਪਹਿਲਾਂ ਹੀ ਇੰਨੇ ਹੋ ਗਿਆ, ਕਹਿੰਦਾ ਤੂੰ ਮਾਲਕ ਦੇ ਉਹਨਾਂ ਦੇ ਘਰੇ ਪੈ ਜਾ, ਕਹਿੰਦਾ ਮੈਂ ਤੇਰਾ ਇਲਾਜ ਕਰਾ ਦੂੰਗਾ, ਕਹਿੰਦਾ ਕਿ ਉਹ ਹੁਣ ਅੱਡੇ ਤੇ ਦੁਕਾਨ ਹੈ ਜੀ ਉਹਦੀ।
ਓਕੇ।
ਹਾਂ ਜੀ, ਮੈਂ ਕਿਹਾ ਵੀ ਉਹਨਾਂ ਦੇ ਘਰੇ ਚੱਲ। ਮੈਨੂੰ ਇਹ ਇੱਕ ਦਿਨ ਲੈ ਗਿਆ, ਦੂਜੇ ਦਿਨ ਕਦੋਂ ਮੈਂ ਉੱਥੋਂ ਆ ਕੇ ਮੈਨੂੰ ਕਹਿੰਦਾ ਵੀ ਤੂੰ ਇਹਨਾਂ ਦੇ ਘਰੇ ਹੀ ਪੈ ਜਾ ਕਰ, ਕਹਿੰਦਾ।
ਓਕੇ।
ਹਾਂ, ਤੇ ਕਦੋਂ ਮੈਂ ਕਿਹਾ ਵੀ ਮੈਂ ਉੱਥੇ ਤਾਂ ਪੈਂਦਾ ਨਹੀਂ। ਤੇ
ਅੱਛਾ, ਜਦੋਂ ਤੇਰੇ ਘਰ ਨੂੰ ਜਿੰਦਾ ਲਾਇਆ, ਤੈਂ ਉਹਨੂੰ ਬੇਨਤੀ ਨਹੀਂ ਕੀਤੀ ਵੀ ਮੇਰੇ ਕੋਲ ਹੋਰ ਕੋਈ ਰਹਿਣ ਨੂੰ ਨਹੀਂ, ਮੇਰੇ ਕੋਲ ਛੋਟੇ ਛੋਟੇ ਬੱਚੇ ਨੇ?
ਹਾਂ ਜੀ। ਤੇ ਮੈਂ ਇਹ ਗੱਲ ਕਹੀ ਤੀ ਜੀ ਉਹਨੂੰ, ਮੈਂ ਕਿਹਾ ਜੀ ਮੈਂ ਕਿਸ਼ਤਾਂ ਨਾਲ ਪੈਸੇ ਦੇ ਦਿਆ ਕਰੂੰਗਾ ਜੀ। 3.5 ਵੀ ਤੇ ਕਿਵੇਂ ਹੁਣ ਮੈਂ ਵੀ ਛੇਵੇਂ ਮਹੀਨੇ ਤੁਹਾਨੂੰ ਕਿਸ਼ਤ ਦੇ ਦਿਆ ਕਰੂੰਗਾ ਜੀ, ਇਹ ਗੱਲ ਕਹੀ ਤੀ ਜੀ।
ਓਕੇ।
ਤੇ ਇਹ ਕਹਿੰਦਾ ਵੀ ਚੱਲ ਕੋਈ ਗੱਲ ਨਹੀਂ, ਕਹਿੰਦਾ ਵੀ ਹੁਣ ਲੱਖ ਮੂਹਰੇ ਆਉਂਦਾ ਸੀ, ਕਹਿੰਦਾ ਵੀ 1,18,000 ਰੁਪਇਆ ਬਣਦਾ, ਕਹਿੰਦਾ ਵੀ ਮੈਨੂੰ ਉਹ ਦੇ ਦੇ। ਮੈਂ ਕਿਹਾ ਵੀ ਕਦੋਂ ਮੈਂ ਹਲੇ ਕੰਮ ਤੇ ਨਹੀਂ ਜਾਣ ਲੱਗਿਆ, ਵੀ ਕਦੋਂ ਮੇਰੀ ਜਮਾ ਢੂਹੀ ਜਮਾ ਬੇਕਾਰ ਤੀ ਜੀ।
ਓਕੇ।
ਮੈਂ ਕਿਹਾ ਵੀ ਮੈਂ ਤੁਹਾਨੂੰ ਚਲੋ ਉਦੋਂ ਉਹ ਕਰ ਦੂੰ ਕਰੂੰਗਾ।
ਢੂਹੀ ਨੂੰ ਕੀ ਹੋ ਗਿਆ ਸੀ?
ਢੂਹੀ ਤੇ ਜੀ ਮਣਕੇ ਤੁੜ ਗਏ ਤੇ ਜੀ।
ਇਹਨਾਂ ਦੇ ਕੰਮ ਕਰਦੇ?
ਹਾਂ ਜੀ, ਇਹਨਾਂ ਦੇ ਕੰਮ ਕਰਦੇ ਤੇ ਜੀ।
ਇਹਨਾਂ ਦੇ ਕੰਮ ਕਰਦੇ ਤੇਰੇ ਢੂਹੀ 'ਚ ਨੁਕਸ ਪੈ ਗਿਆ, ਪਰ ਇਲਾਜ ਫਿਰ ਵੀ ਨਹੀਂ ਕਰਾਇਆ?
ਹਾਂ ਜੀ, ਇਹਨਾਂ ਦੇ ਕੰਮ ਦੇ ਕਰਦੇ। ਨਾ, ਇਲਾਜ ਫੇਰ ਵੀ ਨਹੀਂ ਕਰਾਇਆ ਜੀ ਇਹਨਾਂ। ਹੁਣ ਜੀ ਮੈਂ ਦੁਕਾਨਾਂ ਦੇ, ਤਿੰਨੇ ਦੁਕਾਨਾਂ ਦੇ ਸਿਲੰਡਰ ਧਰੇ ਪਏ ਨੇ ਜੀ ਮੇਰੇ ਗਹਿਣੇ ਵੀ।
ਅੱਛਾ, ਸਿਲੰਡਰ ਵੀ ਗਹਿਣੇ ਨੇ?
ਹਾਂ ਜੀ, ਸਿਲੰਡਰ ਗਹਿਣੇ ਪਏ ਨੇ, LCD ਵੀ ਗਹਿਣੇ ਤੇ ਉਹ ਮੈਂ ਛੁਡਾ ਲਿਆ ਜੀ।
ਅੱਛਾ।
ਉਹਦਾ ਟਾਈਮ ਆ ਰਿਹਾ ਤੇ ਉਹ ਬੰਦਾ ਕਹਿੰਦਾ ਵੀ ਆਪਦੀ LCD ਲੈ ਜਾ, ਕਹਿੰਦਾ ਵੀ ਫਿਰ ਕੱਲ੍ਹ ਨੂੰ ਨਾ ਤੂੰ ਕਹੀਂ, ਕਹਿੰਦਾ। ਉਹ ਰਿਸ਼ਤੇਦਾਰਾਂ ਤੋਂ ਮੈਂ ਪੈਸੇ ਲੈ ਕੇ LCD ਛੁਡਾ ਕੇ ਲਿਆਂਦੀ ਹੈ ਜੀ।
ਹੁਣ ਇਹ ਝੁੰਬੀ 'ਚ ਰਹਿਣਾ ਤੂੰ?
ਹਾਂ ਜੀ, ਮੈਂ ਝੁੰਬੀ 'ਚ।
ਕਿੰਨੇ ਚਿਰ ਹੋ ਗਏ ਝੁੰਬੀ 'ਚ ਰਹਿਣਾ?
ਮੈਨੂੰ ਝੁੰਬੀ 'ਚ ਹੋ ਗਏ ਜੀ ਅੱਜ 12-13 ਦਿਨ ਹੋ ਗਏ ਜੀ। ਪਹਿਲਾਂ ਮੈਂ ਰਿਸ਼ਤੇਦਾਰ ਆ ਉਹਨਾਂ ਦੇ ਉੱਪਰਾਂ ਬੈਠਾ ਸੀ ਜੀ, ਕਾਲੇ ਤੇ ਬੈਠਾ ਜੀ ਤੀ। ਤੇ ਹੁਣ ਉਹਦਾ ਟਾਈਮ ਪੂਰਾ ਹੋ ਗਿਆ ਜੀ, ਫਿਰ ਉੱਥੋਂ ਹੁਣ ਅਗਲਾ ਠਾਊਗਾ ਜੀ।
ਸਾਥੀਓ, ਤੁਸੀਂ ਦੇਖ ਲਓ, ਮਤਲਬ ਇਹ ਹਾਲਤ ਹੈ। ਇਹ ਮਜ਼੍ਹਬੀ ਸਿੱਖ ਪਰਿਵਾਰਾਂ ਚੋਂ ਹੈ, ਨੌਕਰ ਸੀਰੀ ਪਾਲੀ ਰਲਦਾ ਸੀ। ਮਤਲਬ ਜਿਹੜੇ ਕਹਿੰਦੇ ਨੇ ਨਾ ਵੀ ਧਰਨੇ ਮੁਜ਼ਾਹਰਿਆਂ ਤੇ ਮਜ਼ਦੂਰ ਕਿਸਾਨ ਏਕਤਾ ਹੋਣੀ ਚਾਹੀਦੀ ਹੈ, ਮਤਲਬ ਮਜ਼ਦੂਰ ਜਦੋਂ ਫਸ ਜਾਂਦਾ, ਉਦੋਂ ਫਿਰ ਇਹ ਧਨਾਢ ਕੋਈ ਤਰਸ ਨਹੀਂ। ਮੈਂ ਕਹਿੰਦਾ ਯਾਰ, ਇਹਦੇ ਨਾਲ ਨਹੀਂ ਹੈਗਾ, ਅਸੀਂ ਤਾਂ ਬੱਚਿਆਂ ਨਾਲ ਤਾਂ ਤਰਸ ਕਰ ਲੈਂਦੇ ਘੱਟੋ ਘੱਟ। ਮਤਲਬ ਇਹ ਆਪਦੀ ਭੈਣ ਦੇ ਬੱਚੇ ਵੀ ਪਾਲੀ ਜਾਂਦਾ, ਛੋਟੇ ਛੋਟੇ ਬੱਚੇ ਨੇ, ਅੱਜ ਦੇ ਮੌਸਮ 'ਚ ਇਹ ਜਾਣਗੇ ਕਿੱਥੇ ਔਰ ਇਹ ਝੁੰਬੀ ਦੇ ਵਿੱਚ ਕਿੰਨਾ ਕੁ ਚਿਰ ਗੁਜ਼ਾਰਾ ਕਰ ਲੈਣਗੇ? ਇਸ ਲਈ ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਪੰਜਾਬ, ਆਜ਼ਾਦ ਸਮਾਜ ਪਾਰਟੀ ਕਾਂਸ਼ੀ ਰਾਮ ਵੱਲੋਂ ਮਤਲਬ ਇਸ ਪੇਂਡੂ ਧਨਾਢ ਦੇ ਉੱਤੇ SC ST act ਦਾ ਪਰਚਾ ਬਣਦਾ, ਲੇਬਰ ਕੋਰਟ ਦੇ ਵਿੱਚ ਦਰਖਾਸਤ ਦੇਵਾਂਗੇ, ਹਿਸਾਬ ਕਰਾਂਗੇ 3.5 ਸਾਲਾਂ ਦਾ। ਪਰ ਉਲਟਾ ਇਸ ਜ਼ਿਮੀਂਦਾਰ ਪੇਂਡੂ ਧਨਾਢ ਵਾਲੇ ਦੇ ਪੈਸੇ ਨਿਕਲਣਗੇ। ਤਾਂ ਮੇਰੀ ਬੇਨਤੀ ਹੈ ਪ੍ਰਸ਼ਾਸਨ ਨੂੰ, ਸੰਗਰੂਰ ਦੇ ਪੁਲਿਸ ਪ੍ਰਸ਼ਾਸਨ ਨੂੰ, ਮਤਲਬ ਅਸੀਂ ਸੋਮਵਾਰ ਨੂੰ SSP ਦੇ ਦਰਖਾਸਤ ਵੀ ਦੇਵਾਂਗੇ, DC ਦੇ ਦਰਖਾਸਤ ਵੀ ਦੇਵਾਂਗੇ। ਜੇ ਤਾਂ ਪ੍ਰਸ਼ਾਸਨ ਨੇ ਆਪਦਾ ਫਰਜ਼ ਸਮਝਦੇ ਹੋਏ ਇਸ ਮਜ਼ਦੂਰ ਪਰਿਵਾਰ ਨੂੰ, ਦਲਿਤ ਪਰਿਵਾਰ ਨੂੰ ਇਹਨਾਂ ਦਾ ਘਰ ਦਵਾਤਾ, ਤਾਂ ਚੰਗੀ ਗੱਲ ਆ। ਅਸੀਂ ਕਾਨੂੰਨ ਦੀ ਪਹਿਲਾਂ ਵੀ ਇੱਜ਼ਤ ਕਰਦੇ ਹਾਂ, ਫਿਰ ਵੀ ਅਸੀਂ ਮਤਲਬ ਕਿ ਚਾਹਾਂਗੇ ਕਿ ਕਾਨੂੰਨ ਨੇ ਇੱਕ ਪੀੜਤ ਨੂੰ, ਬੇਸਹਾਰਾ ਨੂੰ, ਛੋਟੇ ਛੋਟੇ ਬੱਚਿਆਂ ਨੂੰ, ਜੇ ਉਹ ਅੱਜ ਘਰੋਂ ਬੇਘਰ ਹੋ ਚੁੱਕੇ ਨੇ, ਉਹਨਾਂ ਨੂੰ ਕਾਨੂੰਨ ਨੇ ਘਰ ਦਵਾਤਾ, ਅਸੀਂ ਸ਼ੁਕਰਗੁਜ਼ਾਰ ਕਰਾਂਗੇ ਮਤਲਬ ਪ੍ਰਸ਼ਾਸਨ ਦਾ। ਜੇ ਪ੍ਰਸ਼ਾਸਨ ਨੇ ਆਪਦੀ ਜ਼ਿੰਮੇਵਾਰੀ ਨਾ ਸਮਝੀ, ਤਾਂ ਮੈਂ ਪੰਚਾਇਤ ਮੈਂਬਰ ਸਾਹਿਬਾਨਾਂ ਨੂੰ ਵੀ ਬੇਨਤੀ ਕਰੂੰਗਾ, ਪਿੰਡ ਦੇ ਲੋਕਾਂ ਨੂੰ ਵੀ ਬੇਨਤੀ ਕਰੂੰਗਾ, ਮਜ਼ਦੂਰ ਜਮਾਤ ਆਪਦੀ ਤਾਕਤ ਨਾਲ ਮਤਲਬ ਇਹਨਾਂ ਨੂੰ ਘਰ ਦਵਾਊ, ਜਿੰਦਾ ਤੋੜ ਕੇ ਉਸੇ ਘਰ ਦੇ ਵਿੱਚ ਇਸੇ ਪਰਿਵਾਰ ਨੂੰ ਬਿਠਾਵਾਂਗੇ, ਘਰੋਂ ਬੇਘਰ ਕੀਤੇ ਹੋਏ ਬੱਚਿਆਂ ਨੂੰ ਘਰ ਵਿੱਚ ਬਿਠਾਵਾਂਗੇ। ਤਾਂ ਜਿਸ ਦਿਨ ਲੋੜ ਪਈ, ਸੁਣਨ ਵਾਲੇ, ਦੇਖਣ ਵਾਲੇ ਵੀਰਾਂ ਨੂੰ, ਭੈਣਾਂ ਨੂੰ ਮੈਂ ਬੇਨਤੀ ਕਰਨਾ ਚਾਹੂੰਗਾ, ਇੱਕ ਤਾਂ ਵੱਧ ਤੋਂ ਵੱਧ ਇਸ ਨੂੰ ਸ਼ੇਅਰ ਕਰ ਦਿਓ ਤੇ ਜਿੱਦੇ ਲੋੜ ਪਈ ਅਸੀਂ ਤੁਹਾਨੂੰ ਬੇਨਤੀ ਕਰਾਂਗੇ ਤਾਂ ਵਹੀਰਾਂ ਘੱਤ ਕੇ ਮਤਲਬ ਇਸ ਪਿੰਡ ਦੇ ਵਿੱਚ ਇਸ ਪਰਿਵਾਰ ਦੀ ਮਦਦ ਲਈ, ਆਹ ਬੱਚਿਆਂ ਨੂੰ ਜੋ ਅੱਜ ਘਰੋਂ ਬੇਘਰ ਹੋ ਚੁੱਕੇ ਨੇ, ਇਹਨਾਂ ਨੂੰ ਆਪਦੇ ਘਰ ਵਿੱਚ ਬਹਾਉਣ ਲਈ, ਮਤਲਬ ਇਸ ਪਰਿਵਾਰ ਦੀ ਮਦਦ ਲਈ ਤੁਹਾਨੂੰ ਅਸੀਂ ਬੇਨਤੀ ਕਰਾਂਗੇ, ਵੱਧ ਤੋਂ ਵੱਧ ਸਾਥ ਦਿਓ। ਜੈ ਭੀਮ, ਜੈ ਭਾਰਤ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers.
He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 079 4079 5686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।